ਚੌਥੀ ਵਾਰ ਐਮਪੀ ਬਣਨ ਤੋਂ ਬਾਅਦ ਬੀਬਾ ਬਾਦਲ ਜਿਹੜੇ ਨਤਮਸਤਕ ਹੋਣ ਸੱਚਖੰਡ ਸ੍ਰੀ ਦਰਬਾਰ ਸਾਹਿਬ ਪਹੁੰਚੇ ਨੇ। ਬੀਬਾ ਹਰਸਿਮਰਤ ਕੌਰ ਬਾਦਲ ਉੱਥੇ ਨਤਮਸਤਕ ਹੋਏ ਨੇ ਤਾਂ ਉਹਨਾਂ ਨੇ ਇਹ ਵੀ ਕਿਹਾ ਕਿ ਮੈਂ ਸ਼ੁਕਰਾਨਾ ਕਰਨ ਆਈ ਹਾਂ ਇੱਥੇ ਰਾਮਦਾਸ ਗੁਰੂ ਮਹਾਰਾਜ ਜੀ ਦਾ, ਤੇ ਨਾਲ ਇਹ ਵੀ ਕਿਹਾ ਕਿ ਉਹਨਾਂ ਲੋਕਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਮੈਨੂੰ ਚੌਥੀ ਵਾਰ ਜਿਹੜੀਆਂ ਲੋਕ ਸਭਾ ਦੀਆਂ ਪੌੜੀਆਂ ਚੜਾਇਆ, ਤੇ ਮੈਂ Punjab ਦੀ ਗੱਲ ਕਰਾਂਗੀ ਤੇ Punjab ਦੇ ਭਲੇ ਦੀ ਗੱਲ ਕਰਾਂਗੀ। ਤਾਂ ਉੱਥੇ ਹੀ ਜਦੋਂ ਉਹਨਾਂ ਨੂੰ ਸਵਾਲ ਪੁੱਛਿਆ ਗਿਆ ਵਾਰਿਸ Punjab ਦੇ ਮੁਖੀ ਅੰਮ੍ਰਿਤਪਾਲ ਬਾਰੇ, ਤਾਂ ਉਹਨਾਂ ਸਵਾਲਾਂ ਤੋਂ ਬੀਬਾ ਬਾਦਲ ਕਤਰਾਉਂਦੇ ਹੋਏ ਨਜ਼ਰ ਆਏ।
Punjab में रोज आठ से दस युवा नशे से मर रहे हैं, लेकिन वो बताते नहीं।
ਕੱਲ ਇੱਥੋਂ ਤੱਕ ਕਿ ਪੁਲਿਸ ਮੁਲਾਜ਼ਮ ਦੀ ਵੀ ਇੰਜੈਕਸ਼ਨ ਟੀਕੇ ਕਰਕੇ ਮੌਤ। ਯਾਰ ਮਾਈਕ ਥੱਲੇ ਕਰ ਲਓ ਯਾਰ,
ਥੱਲੇ ਕਰੋ ਮਾਈਕ, ਥੱਲੇ ਕਰੋ ਮਾਈਕ ਜੀ।
ਮਾਈਕ ਨਹੀਂ ਡਾਊਨ ਕਰਦੇ ਯਾਰ।
ਕੱਲ ਪੁਲਿਸ ਮੁਲਾਜ਼ਮ ਦੇ ਵੀ ਟੀਕੇ ਨਾਲ ਮੌਤ ਹੋਈ।
ਨਿਰਗੁਣ ਰਾਖ ਲਿਆ ਸੰਤਨ ਕਾ ਸਦਕਾ, ਸਤਿਗੁਰ ਢਾਕ ਲਿਆ ਮੋਹਿ ਪਾਪੀ ਪੜਦਾ। ਅੱਜ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ, ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਕੋਟਾਨ ਕੋਟ ਸ਼ੁਕਰਾਨਾ, ਜਿਨ੍ਹਾਂ ਦੀ ਨਦਰ ਰਹਿਮਤ ਸਦਕਾ ਚੌਥੀ ਵਾਰੀ ਇੱਕੋ ਪਾਰਟੀ ਇੱਕੋ ਹਲਕੇ ਤੋਂ ਕਾਮਯਾਬੀ ਗੁਰੂ ਸਾਹਿਬ ਨੇ ਬਖਸ਼ੀ। ਜਿੱਥੇ ਉਹਨਾਂ ਦਾ ਸ਼ੁਕਰਾਨਾ, ਉੱਥੇ ਸਾਰੇ ਸੰਤਾਂ ਮਹਾਂਪੁਰਖਾਂ ਦਾ ਸ਼ੁਕਰਾਨਾ ਜਿਨ੍ਹਾਂ ਦੀ ਰਹਿਮਤ ਸਦਕਾ, ਤੇ ਉਹਨਾਂ ਸਾਰੇ ਵਰਕਰਾਂ ਦਾ ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਮੈਨੂੰ ਇਹ ਕਾਮਯਾਬੀ ਬਖਸ਼ੀ ਕਿ ਮੈਂ ਇੱਕ ਵਾਰ ਫੇਰ ਉਸ ਪਾਰਲੀਮੈਂਟ 'ਚ ਚੌਥੀ ਵਾਰੀ ਮੈਂ ਸਹੁੰ ਚੱਕੀ ਹੈ। ਅੱਜ ਗੁਰੂ ਸਾਹਿਬ ਦੇ ਚਰਨਾਂ 'ਚ ਆਹੀ ਅਰਦਾਸ ਕਰਦੀ ਹਾਂ ਕਿ ਜਿਨ੍ਹਾਂ ਨੇ ਮੈਨੂੰ ਇੱਥੇ ਪਹੁੰਚਾਉਣ ਵਾਸਤੇ ਦਿਨ ਰਾਤ ਇੱਕ ਕੀਤੀ, ਗੁਰੂ ਸਾਹਿਬ ਵੀ ਜਿਵੇਂ ਮੇਰੀ ਝੋਲੀ 'ਚ ਰਹਿਮਤਾਂ ਬਖਸ਼ੀਆਂ, ਉਹਨਾਂ ਦੀ ਝੋਲੀਆਂ ਵੀ ਰਹਿਮਤਾਂ ਨਾਲ ਨਿਵਾਜ਼ ਦੇਣ।
ਨਸ਼ੇ ਦਾ ਪ੍ਰਸਾਰਾ ਬਹੁਤ ਵੱਧ ਰਿਹਾ, ਪੁਲਿਸ ਮੁਲਾਜ਼ਮ ਵੀ
ਬਸ ਆਹੀ ਅਰਦਾਸ।
Punjab में रोज युवा मर रहे हैं, आठ से दस युवा मर रहे हैं, क्या कहते
ਨਸ਼ੇ ਨਾਲ ਮਰ ਰਹੇ ਆ ਜੀ।
खुद खाने पीने के आदी हो तो फिर आप क्या समझते हैं कि Punjab के क्या हालात होंगे?
भाई भाई हाथ मत मारो यार।
वही Punjab के हालात हो रहे हैं।
ਭਾਈ ਭਾਈ ਅੰਮ੍ਰਿਤਪਾਲ ਦੋ ਲੱਖ ਵੋਟਾਂ ਜਿੱਤੇ, ਪਰ ਸਹੁੰ ਚੱਕਣ ਦੀ ਆਗਿਆ ਨਹੀਂ ਦਿੱਤੀ ਜਾ ਰਹੀ।
ਚਲੋ ਜੀ, ਚਲੋ ਵੀਰ ਜੀ, ਹੋ ਗਈ, thank you.
ਬੀਬਾ ਬਾਦਲ ਬਠਿੰਡੇ ਤੋਂ ਇੱਕੋ ਹੀ ਸੀਟ ਤੇ ਜਿੱਤੀ ਅਕਾਲੀ ਦਲ, ਉਹ ਵੀ ਸਿਰਫ ਬੀਬਾ ਬਾਦਲ। ਤਾਂ ਉਹਨਾਂ ਨੇ ਦਰਬਾਰ ਸਾਹਿਬ ਪਹੁੰਚ ਕੇ ਜਿਹੜਾ ਸ਼ੁਕਰਾਨਾ ਕੀਤਾ ਤੇ ਨਾਲ ਹੀ ਜਦੋਂ ਉਹਨਾਂ ਤੋਂ ਸਵਾਲ ਪੁੱਛੇ ਗਏ ਅੰਮ੍ਰਿਤਪਾਲ ਬਾਰੇ, Punjab ਬਾਰੇ, ਤਾਂ ਉਹਨਾਂ ਸਵਾਲਾਂ ਤੋਂ ਚੁੱਪੀ ਧਾਰਦੇ ਬੀਬਾ ਬਾਦਲ ਨਜ਼ਰ ਆਏ। ਹਾਲਾਂਕਿ ਉਹਨਾਂ ਤੋਂ ਇਹ ਵੀ ਸਵਾਲ ਪੁੱਛਣਾ ਸੀ ਕਿ ਜਿਹੜਾ ਅਕਾਲੀ ਦਲ ਦੇ ਵਿੱਚ ਕਾਟੋ ਕਲੇਸ਼ ਚੱਲਦਾ ਉਸ ਬਾਰੇ ਕੀ ਕਹੋਗੇ, ਤਾਂ ਬੀਬਾ ਬਾਦਲ ਬਿਨਾਂ ਸਵਾਲਾਂ ਦੇ ਜਵਾਬ ਦੇ ਚੁੱਪ ਚਪੀਤੇ ਉੱਥੋਂ।